ਹਾਂਜੀ ਦੋਸਤੋ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਨਿਰਮਲ ਸਿੰਘ ਪਥਰਾਲਾ ਆਪ ਜੀ ਦਾ ਸਵਾਗਤ ਕਰਦਾ PANJAB DA PUTT channel ਤੇ। ਅੱਜ ਆਪਣੇ ਚੈਨਲ ਤੇ ਪਹੁੰਚੀ ਹੈ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ। ਪਿੰਡ ਪਥਰਾਲਾ ਦੇ ਵਿੱਚ ਇੱਕ ਮੁੱਦਾ ਭਖਿਆ ਹੋਇਆ, ਮਾਸਟਰ ਸਰਬਜੀਤ ਜੋ ਸਰਕਾਰੀ ਪ੍ਰਾਇਮਰੀ ਸਕੂਲ ਦੇ ਹੈੱਡ ਟੀਚਰ ਹਨ, ਉਹਨਾਂ ਦਾ ਉਹਨਾਂ ਦਾ ਪਿੰਡ ਹੈ ਚੋਰਮਾਰ, ਜੋ ਹਰਿਆਣਾ ਦੇ ਵਿੱਚ ਪੈਂਦਾ, ਸਿਰਸਾ ਜ਼ਿਲ੍ਹੇ ਦੇ ਵਿੱਚ ਹੈ। ਮਾਸਟਰ ਸਰਬਜੀਤ ਦੀ ਆਪਣੇ ਗਵਾਂਢੀਆਂ ਨਾਲ ਕੋਈ ਨਿੱਜੀ ਰੰਜਿਸ਼ ਹੈ ਤੇ ਉਹਨਾਂ ਦੀ ਆਪਣੇ ਪਿੰਡ ਚੋਰਮਾਰ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਵਿੱਚ ਨਿੱਜੀ ਰੰਜਿਸ਼ ਹੈ। ਜਿਹੜਾ ਉਹਨਾਂ ਦਾ ਗਵਾਂਢੀ ਹੈ, ਉਸ ਦਾ ਨਵਜੋਤ ਸਿੰਘ ਹੈ। ਜੋ ਨਵਜੋਤ ਸਿੰਘ ਹੈ, ਉਹ ਆਮ ਆਮ ਆਦਮੀ ਪਾਰਟੀ ਦੇ ਆਗੂ ਸੰਦੀਪ ਪਾਠਕ ਦਾ ਪੀਏ ਦੱਸਿਆ ਜਾ ਰਿਹਾ। ਸੰਦੀਪ ਪਾਠਕ ਦੇ ਪੀਏ ਨੇ ਮਾਸਟਰ ਸਰਬਜੀਤ ਦੀ ਬਦਲੀ ਕਰਵਾ ਦਿੱਤੀ ਪਿੰਡ ਪਥਰਾਲਾ ਤੋਂ ਪਠਾਨਕੋਟ। ਹਾਲਾਂਕਿ ਆਪਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਪ੍ਰਾਇਮਰੀ ਟੀਚਰ ਦੀ ਬਦਲੀ ਜ਼ਿਲ੍ਹੇ ਦੇ ਵਿੱਚ ਵਿੱਚ ਕੀਤੀ ਜਾਂਦੀ ਹੈ, ਨਾ ਕਿ ਵੱਖਰੇ ਜ਼ਿਲ੍ਹੇ 'ਚ। ਇਹਨਾਂ ਨੇ ਕੀ ਕਰਿਆ, ਪੰਜਾਬ ਸਰਕਾਰ ਨੇ ਸੰਦੀਪ ਪਾਠਕ ਦੇ ਕਹਿਣ ਤੇ ਮਾਸਟਰ ਸਰਬਜੀਤ ਦੀ ਬਦਲੀ ਜ਼ਿਲ੍ਹਾ ਬਠਿੰਡਾ ਤੋਂ ਸਿੱਧੀ ਪਠਾਨਕੋਟ ਲਾ ਦਿੱਤਾ। ਅੱਜ ਦੋ ਦਿਨ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਪਿੰਡ ਪਥਰਾਲਾ ਦੇ ਵਿੱਚ। ਤੁਸੀਂ ਦੇਖ ਰਹੇ ਹੋ ਬੱਚੇ ਬੈਠੇ, ਬੱਚਿਆਂ ਦੇ ਮਾਪੇ ਬੈਠੇ, ਤਿੰਨੇ ਕਿਸਾਨ ਜਥੇਬੰਦੀਆਂ ਬੈਠੀਆਂ, ਲੱਖਾ ਸਿਧਾਣਾ ਟੀਮ ਬੈਠੀ ਹੈ, ਕਲੱਬ ਬੈਠਾ, ਸੇਵਾ ਸੁਸਾਇਟੀ ਬੈਠੀ ਹੈ, ਗੱਤਕਾ ਸੁਸਾਇਟੀ ਬੈਠੀ ਹੈ। ਸੋ ਪਿੰਡ ਸਾਰਾ ਨਗਰ ਇਕੱਠਾ ਹੋਇਆ ਦੋ ਦਿਨ ਤੋਂ, ਤੀਜਾ ਦਿਨ ਅੱਜ। ਪਿੰਡ ਦੀ ਮੰਗ ਇਹ ਹੈ ਪੰਜਾਬ ਸਰਕਾਰ ਨੂੰ ਵੀ ਮਾਸਟਰ ਸਰਬਜੀਤ ਦੀ ਬਦਲੀ ਰੱਦ ਕਰਕੇ ਉਸ ਨੂੰ ਪਿੰਡ ਪਥਰਾਲੇ ਦੇ ਵਿੱਚ ਹੀ ਰੱਖਿਆ ਜਾਵੇ। ਹਾਲਾਂਕਿ ਉਸਦੇ ਬਦਲੀ ਦੇ ਆਰਡਰ ਜੋ ਆ ਚੁੱਕੇ ਆ, ਉਹਨਾਂ ਦੇ ਆਰਡਰ ਆਉਣ ਦੇ ਕਾਰਨ ਪਿੰਡ ਪਥਰਾਲਾ ਦੇ ਵਿੱਚ ਬੱਚਿਆਂ ਦੇ ਵਿੱਚ ਰੋਸ ਪ੍ਰਦਰਸ਼ਨ, ਭਾਰੀ ਰੋਸ ਪਾਇਆ ਜਾ ਰਿਹਾ। ਬੱਚਿਆਂ ਦੇ ਮਾਪਿਆਂ ਦਾ, ਤਿੰਨੇ ਕਿਸਾਨ ਯੂਨੀਅਨ ਦਾ, ਲੱਖਾ ਸਿਧਾਣਾ ਟੀਮ ਦਾ, ਕਲੱਬ ਦਾ ਇਹ ਕਹਿਣਾ ਹੈਗਾ ਵੀ ਅਸੀਂ ਮਾਸਟਰ ਸਾਹਿਬ ਜੀ ਦੀ ਬਦਲੀ ਨਹੀਂ ਹੋਣ ਦਿੰਦੇ ਤੇ ਬਦਲੀ ਰੱਦ ਕਰਕੇ ਮਾਸਟਰ ਸਾਹਿਬ ਜੀ ਨੂੰ ਦੁਬਾਰਾ ਪਿੰਡ ਪਥਰਾਲਾ ਦੇ ਵਿੱਚ ਲਾਇਆ ਜਾਵੇ। ਬੱਚਿਆਂ ਨੇ ਸਕੂਲ ਜਾਣਾ ਬੰਦ ਕਰ ਦਿੱਤਾ ਹੈ ਤੇ ਬੱਚੇ ਸਕੂਲ ਦੇ ਗੇਟ ਦੇ ਵਿੱਚ ਬੈਠ ਕੇ ਹੀ ਮੁੜ ਜਾਂਦੇ ਹਨ।
ਬੱਚਿਆਂ ਵੱਲੋਂ ਕੋਈ ਸ਼ਿਕਾਇਤ ਨਹੀਂ ਮਾਸਟਰ ਦੀ, ਮਾਪਿਆਂ ਵੱਲੋਂ ਕੋਈ ਸ਼ਿਕਾਇਤ ਨਹੀਂ, ਪਰ ਇੱਕ ਸਰਕਾਰੀ ਸ਼ਹਿ ਦੇ ਉੱਤੇ ਉਸ ਮਾਸਟਰ ਦੀ ਬਦਲੀ ਕੀਤੀ ਜਾ ਰਹੀ ਹੈ। ਸਾਨੂੰ ਜਦੋਂ ਇਸ ਚੀਜ਼ ਦੀ ਸੂਚਨਾ ਮਿਲੀ, ਅਸੀਂ ਉਸ ਦੇ ਵਿਰੁੱਧ ਇਹ ਫੈਸਲਾ ਲਿਆ ਕਿ ਤਿੰਨਾਂ ਜਥੇਬੰਦੀਆਂ ਦੇ ਪਿੰਡ ਦੇ ਬੱਚਿਆਂ ਨੇ ਵੀ ਆਪਾਂ ਰੋਸ ਪ੍ਰਦਰਸ਼ਨ ਕਰਨਾ, ਇਹਨਾਂ ਦੀ ਬਦਲੀ ਨਹੀਂ ਹੋਣ ਦੇਣੀ। ਤਾਂ ਅਸੀਂ ਦੋ ਦਿਨਾਂ ਤੋਂ ਭਰਾਵੋ ਬੈਠੇ ਆ। ਅੱਜ ਤੀਜੇ ਦਿਨ ਚ ਅਸੀਂ ਇਹ ਫੈਸਲਾ ਲਿਆ ਕਿ ਆਪਾਂ ਪਿੰਡ ਦੇ ਵਿੱਚ ਮਾਰਚ ਕਰਾਂਗੇ ਤਾਂ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ ਵੀ ਇਹ ਅਸਲ ਦੇ ਵਿੱਚ ਮੁੱਦਾ ਕੀ ਹੈ। ਮੁੱਦਾ ਇੱਕ ਚੰਗੇ ਅਧਿਆਪਕ ਦੀ ਬਦਲੀ ਦਾ ਹੈ। ਜੇ ਕੋਈ ਆਪਾਂ ਪਿੰਡ ਦੇ ਵਿੱਚ ਕਹਿੰਦੇ ਹੁੰਦੇ ਕੋਈ ਮਾੜਾ ਅਧਿਆਪਕ ਆ ਜਾਂਦਾ ਤਾਂ ਉਹਦੀ ਆਪਾਂ ਪੰਚਾਇਤ ਵੱਲੋਂ ਲਿਖਤੀ ਲਿਖਤ ਕਰਾ ਕੇ ਬਦਲੀ ਕਰਵਾਉਣੇ ਹੁੰਦੇ ਆ, ਪਰ ਇੱਥੇ ਉਲਟ ਹੋ ਰਿਹਾ। ਇੱਕ ਸਰਕਾਰੀ ਸ਼ਹਿ ਤੇ ਸੰਦੀਪ ਪਾਠਕ ਨਾਮ ਦਾ ਬੰਦਾ ਹੈ ਜੋ ਦਿੱਲੀ ਵਾਲੇ ਨੂੰ ਫੋਨ ਕਰਦੇ, ਦਿੱਲੀ ਵਾਲੇ ਪੰਜਾਬ ਵਾਲਿਆਂ ਨੂੰ ਫੋਨ ਕਰਦੇ ਵੀ ਇਹਦੀ ਬਦਲੀ ਕਰੋ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਬਾਈ, ਠੀਕ ਠਾਕ ਹੋ ਜੀ?
ਹਾਂਜੀ।
ਹਾਂ ਬਾਈ ਜੀ, ਪੂਰਾ ਨਾਮ ਤੇ ਸਕੂਲ ਦੇ ਵਿੱਚ ਕੀ ਅਹੁਦਾ ਜੀ, ਪੂਰਾ ਦੱਸੋ ਜੀ।
ਮੈਂ ਐਸਐਮਸੀ ਚੇਅਰਮੈਨ ਬੋਹੜ ਸਿੰਘ ਜੀ।
ਜੀ।
ਹਾਂਜੀ।
ਬਾਈ ਜੀ, ਕੀ ਮੰਨ ਲਓ ਦੁੱਖ ਹੋਇਆ, ਕੀ ਪ੍ਰੋਬਲਮ ਹੈ ਪਿੰਡ ਵਿੱਚ ਜਿਹੜਾ ਅੱਜ ਬੱਚਿਆਂ ਨੂੰ ਲੈ ਕੇ ਛੁੱਟੀ ਵਾਲੇ ਦਿਨ ਬੱਚੇ ਵਰਦੀ ਪਾ ਕੇ ਪਿੰਡ ਦੇ ਵਿੱਚ ਇੱਕ ਰੋਸ ਮੁਜ਼ਾਹਰਾ ਕਰ ਰਹੇ? ਕੀ ਕਾਰਨ ਹੈ ਜੀ, ਮੇਨ ਕੀ ਮੁੱਦਾ ਹੋਇਆ ਜੀ?
ਦੇਖੋ ਜੀ, ਇਹ ਮਸਲਾ ਤਾਂ ਸਰਕਾਰਾਂ ਨੂੰ ਪਤਾ ਹੈਗਾ, ਆਪਣੇ ਪਿੰਡ ਦਾ ਪਤਾ ਹੋਣਾ ਹੀ ਹੋਣਾ ਜੀ।
ਜੀ ਜੀ
ਇਹ ਇੱਕ ਬਹੁਤ ਚੰਗੇ ਇਨਸਾਨ ਹੈੱਡ ਟੀਚਰ ਸਰਦਾਰ ਸਰਬਜੀਤ ਸਿੰਘ ਜੀ, ਉਹਨਾਂ ਦੀ ਬਦਲੀ ਅਹ, ਕਿਸੇ ਨਿੱਜੀ ਰੰਜਿਸ਼ ਕਾਰਨ ਪਥਰਾਲੇ ਪਿੰਡ ਤੋਂ ਪਠਾਨਕੋਟ ਜੀ, ਜਿਹੜਾ ਕਿ ਇੱਕ ਤਾਂ ਜ਼ਿਲ੍ਹੇ ਤੋਂ ਜ਼ਿਲ੍ਹਾ ਹੁੰਦਾ ਜੀ, ਇਹਨੇ ਕੋਈ ਜ਼ਿਲ੍ਹਾ ਨਹੀਂ ਵੇਖਿਆ, ਪਤਾ ਨਹੀਂ ਕਿੰਨੇ ਜ਼ਿਲ੍ਹੇ ਵਿੱਚ ਛੱਡ ਦਿੱਤੇ ਆ ਤੇ ਪਠਾਨਕੋਟ ਠੋਕਾ ਚੱਕ ਕੇ ਨਿੱਜੀ ਰੰਜਿਸ਼ ਕਾਰਨ।
ਜੀ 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 ਜੀ। ਬਾਈ ਜੀ, ਜਿਹੜੀ ਨਿੱਜੀ ਰੰਜਿਸ਼ ਹੈ ਉਹ ਪਿੰਡ ਪਥਰਾਲੇ ਦੀ ਮਾਸਟਰ ਜੀ ਨਾਲ ਹੈ ਕਿ ਉਹ ਮਾਸਟਰ ਦੇ ਖੁਦ ਆਪਦੇ ਪਿੰਡ ਦੇ ਵਿੱਚ ਕੋਈ ਲਾਗ ਡਾਟ ਹੈ?
ਹਾਂਜੀ। ਨਹੀਂ, ਖੁਦ ਆਪਦੇ ਪਿੰਡ ਚੋਰਮਾਰ ਪਿੰਡ ਤੋਂ ਉਹ ਮਾਸਟਰ, ਹਾਂਜੀ, ਹਰਿਆਣੇ ਚੋਂ, ਹਾਂਜੀ ਹਾਂ, ਉਹ ਹਰਿਆਣੇ ਦੇ ਪਿੰਡ ਦੀ ਹੈ ਜੀ।
ਚੋਰਮਾਰ ਹਰਿਆਣੇ 'ਚ ਰਹਿ ਗਏ ਜੀ। ਠੀਕ ਹੈ ਜੀ।
ਹਰਿਆਣੇ ਦੇ ਪਿੰਡ ਦੇ ਬੰਦੇ ਨੇ ਨਿੱਜੀ ਰੰਜਿਸ਼ ਕਾਰਨ ਪੰਜਾਬ ਦੇ ਵਿੱਚ ਐਂਟਰੀ ਮਾਰੀ ਹੈ ਜੀ।
ਜੀ ਬਾਈ ਜੀ, ਇਹ ਗੱਲ ਕਹਿ ਸਕਦੇ ਵੀ ਸਾਰੇ ਪਿੰਡ ਪਥਰਾਲੇ ਨੂੰ ਅੱਜ ਵਕਤ ਪਾਇਆ ਵੀ ਪਥਰਾਲੇ ਪਿੰਡ ਦੇ ਮੂੰਹ ਤੇ ਚਪੇੜ ਮਾਰੀ ਹੈ ਬੰਦੇ ਨੇ ਮਾਸਟਰ ਦੀ ਬਦਲੀ ਕਰਕੇ?
ਹਾਂ ਬਿਲਕੁਲ ਜੀ, ਬਿਲਕੁਲ ਜੀ, ਕਿਉਂ ਨਹੀਂ ਕਹਿ ਸਕਦੇ ਆਪਾਂ, ਕਹਿ ਸਕਦੇ ਹਾਂ। ਹਾਂ, ਉਹ ਤੁਹਾਡੇ ਸਾਹਮਣੇ ਆ, ਵੇਖ ਲਓ ਤੁਸੀਂ, ਕੈਮਰਾ ਘੁਮਾਓ ਆਪਣਾ, ਬੱਚਿਆਂ ਵੱਲ ਕੈਮਰਾ ਘੁਮਾਓ ਜੀ, ਤੁਹਾਡੇ ਸਾਹਮਣੇ ਆ।
ਜੀ। ਜੀ
ਹਾਂ, ਇੱਕ ਗੱਲ ਹੋਰ, ਆਪਾਂ ਜਿਵੇਂ ਹੀ ਮੰਨ ਲਓ ਉਹ ਬੰਦੇ ਨੇ ਬਦਲੀ ਕਰਵਾਈ ਹੈ,
ਜੀ
ਇਹ ਜੇ ਆਪਾਂ ਕਹੀਏ ਵੀ ਅਸੀਂ ਅੱਜ ਇਹਦੇ ਵਿੱਚ ਰੋਸ ਪ੍ਰਦਰਸ਼ਨ ਨਾ ਕਰੀਏ, ਜੇ ਅਸੀਂ ਵੀ ਮੰਨ ਲਓ ਵੀ ਕਹਿੰਦੇ ਹਾਂ ਚਲੋ ਹੈਡਮਾਸਟਰ ਜਾਂਦੇ ਆ, ਜੇ ਹੈਡਮਾਸਟਰ ਹੋਰ ਆਉਂਦਾ ਨਾ ਜੀ, ਤੇ ਉਹ ਇਸ ਚੀਜ਼ ਤੋਂ ਡਰੂਗਾ
ਜੀ। ਜੀ ਜੀ ਵੀ ਚੰਗਾ ਅਧਿਆਪਕ ਆਉਂਦਾ ਨਹੀਂ ਜੀ, ਹਨਾ, ਕਹਿ ਜਾਂਦਾ ਵੀ ਸ਼ਿਕਾਇਤੀ ਪਿੰਡ ਹੈ ਇਹ।
ਵੀ ਇਹਨਾਂ ਚੱਕ ਹਾਂ ਹਾਂ ਨਹੀਂ ਆ ਸਕਦੇ। ਹਾਂਜੀ ਹਾਂਜੀ ਹਾਂ, ਸ਼ਿਕਾਇਤੀ ਪਿੰਡ ਹੈ ਵੀ ਉਹ ਚੰਗੇ ਦੇ ਆਪਣੇ ਆਉਣਾ ਨਹੀਂ।
ਜੀ
ਪਹਿਲੀ ਗੱਲ ਤਾਂ ਕੋਈ ਇਧਰ ਨੂੰ ਮੂੰਹ ਨਹੀਂ ਕਰੂਗਾ ਜੀ, ਜੇ ਆਊਗਾ ਤਾਂ ਉਹਨੇ ਫਿਰ ਚੰਗੇ ਜਿਹੜੇ ਕੰਮ ਸਰਬਜੀਤ ਕਰਵਾ ਰਿਹਾ ਉਸਨੇ ਨਹੀਂ ਕਰਵਾਉਣੇ।
ਜੀ ਜੀ।
ਹੁਣ ਅੱਜ ਅਸੀਂ ਸਰਬਜੀਤ ਦੇ ਪੱਖ ਦੇ ਵਿੱਚ ਖੜੇ ਹਾਂ, ਬਦਲੀ ਰਕਵਾਉਣੇ ਆ ਤਾਂ ਸਰਬਜੀਤ ਤੋਂ ਦੁੱਗਣੇ ਕੰਮ ਕਰਕੇ ਵਿਖਾਊਗਾ ਜੀ, ਇਹ ਅਸੀਂ ਆਸ ਕਰਦੇ ਹਾਂ।
ਜੀ। ਬਾਈ ਜੀ, ਨਿੱਜੀ ਤੌਰ ਤੇ ਤੁਸੀਂ ਸਰਬਜੀਤ ਮਾਸਟਰ ਨੂੰ ਜਾਣਦੇ ਹੋ, ਨਿੱਜੀ ਤੌਰ ਤੇ ਕਿਹੋ ਜਿਹਾ ਬੰਦਾ ਜੀ, ਪਰਸਨਲ ਤੌਰ ਤੇ ਤੁਸੀਂ ਜਾਣਦੇ ਹੋ ਬੰਦੇ ਨੂੰ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਇਨਸਾਨ ਨੇ ਜੀ, ਇਸੇ ਕਰਕੇ ਅੱਜ ਨਾਲ ਖੜੇ ਆ ਜੀ, ਬੱਚੇ ਨਾਲ ਖੜੇ ਆ।
ਜੀ ਜੀ।
ਤੁਸੀਂ ਬੱਚਿਆਂ ਤੋਂ ਮੰਨ ਲਓ ਸਾਫ਼ ਕਰਨਾ ਕਰ ਲਓ, ਦੇਖ ਲਓ ਤੁਹਾਡੇ ਸਾਹਮਣੇ ਆ।
ਤੁਹਾਡੇ ਸਕੂਲ ਨੂੰ ਕੋਈ ਸਪੈਸ਼ਲ ਗ੍ਰਾਂਟ ਮਿਲੇ ਹੋਵੇ ਪਿੰਡ ਪਥਰਾਲੇ ਦੇ ਨੂੰ, ਜਾਂ ਕੋਈ ਸਪੈਸ਼ਲ ਮੰਨ ਲਓ ਵੀ ਜਿਵੇਂ ਸਕੂਲ ਹੈਪੀਨੈਸ ਚ ਆਏ ਸੀ, ਉਹੋ ਜਿਹਾ ਕੋਈ ਸੁਵਿਧਾ ਮਿਲੀ ਹੈ ਮਾਸਟਰ ਦੇ ਹੁੰਦਿਆਂ?
ਹਾਂਜੀ, ਜਿਵੇਂ ਹੁਣ ਸਕੂਲ ਹੈਪੀਨੈਸ ਪਿਆ ਹੋਇਆ ਜੀ।
ਜੀ
ਹਾਂ, ਸਭ ਤੋਂ ਵੱਡੀ ਤਾਂ ਸ਼ਰਮ ਦੀ ਗੱਲ ਇਹ ਆ ਸਰਕਾਰਾਂ ਵਾਸਤੇ ਵੀ ਇੱਕ ਪਾਸੇ ਤਾਂ ਸਕੂਲ ਪੰਜਾਬ ਦੇ ਪੰਜ ਸਕੂਲ ਹੈਪੀਨੈਸ 'ਚ ਪਾਏ ਗਏ ਆ, ਵੀ ਇੱਕ ਪਾਸੇ ਤਾਂ ਸਕੂਲ ਹੈਪੀਨੈਸ 'ਚ ਪਾਤੇ ਇੱਕ,
ਜੀ ਜੀ। ਅੱਛਾ, ਤੁਹਾਡੇ ਪਿੰਡ ਦਾ ਜਿਹੜਾ ਸਕੂਲ ਆ ਪਿੰਡ ਪਥਰਾਲੇ ਦਾ, ਉਹ ਹੈਪੀਨੈਸ ਦੇ ਵਿੱਚ ਹੈ, ਪੰਜਾਬ ਦੇ ਪੰਜ ਸਕੂਲਾਂ ਦੇ ਵਿੱਚ ਆਇਆ ਹੈ।
ਹਾਂਜੀ ਹੈਪੀਨੈਸ ਦੇ ਵਿੱਚ, ਹਾਂ ਹਾਂਜੀ ਹਾਂਜੀ ਪੰਜ ਸਕੂਲਾਂ ਵਿੱਚ ਆ ਜੀ।
ਜੀ
ਇੱਕ ਪਾਸੇ ਸਕੂਲ ਹੈਪੀਨੈਸ 'ਚ ਪਾ ਰੱਖਿਆ, ਇੱਕ ਪਾਸੇ ਹੈਪੀਨੈਸ ਸਕੂਲ ਦਾ ਹੈਡ ਟੀਚਰ ਬਦਲੀ ਕਰਵਾ ਕੇ ਪਠਾਨਕੋਟ ਠੋਕਿਆ।
ਜੀ
ਤੁਸੀਂ ਵੇਖੋ ਗੱਲ ਕਿੱਧਰ ਨੂੰ ਜਾਂਦੀ ਹੈ, ਕਿੱਧਰ ਨੂੰ ਗੱਲ ਜਾ ਰਹੀ ਹੈ।
ਜੀ ਜੀ। ਬਾਈ ਜੀ, ਹੁਣ ਤੁਹਾਡੇ ਸਰਕਾਰ ਤੋਂ ਕੀ ਮੰਗ ਹੈ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਬੱਚਿਆਂ ਦੇ ਮਾਪਿਆਂ ਦੇ ਇਹ ਬੇਨਤੀ ਕਰਨਾ ਚਾਹੁੰਦਾ ਵੀ ਜਿੰਨਾ ਚਿਰ ਆਪਣੀ ਇਹ ਬਦਲੀ ਮਤਲਬ ਹੈਡਮਾਸਟਰ ਰੱਦ ਨਹੀਂ ਕਰਵਾਉਂਦੇ ਜੀ, ਤਾਂ ਆਪਾਂ ਇਹੀ ਸੰਘਰਸ਼ ਮਤਲਬ ਜਾਰੀ ਰੱਖਾਂਗੇ।
ਜੀ ਜੀ
ਕੱਲ੍ਹ ਦਾ ਦਿਨ ਦਿੱਤਾ ਸੀ ਸਰਕਾਰ ਨੂੰ ਜੀ, ਤੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਮੰਨ ਲਓ ਵੀ ਸਾਡੀ ਜਿਹੜੀ ਹੈਗੀ ਹੈ ਮੰਗ ਉਹ 'ਤੇ ਧਿਆਨ ਦਿਓ ਮਾੜਾ ਜਿਹਾ ਜੀ, ਤੇ ਨਹੀਂ ਅਸੀਂ ਚੌਦਾਂ ਤਰੀਕ ਨੂੰ ਰੋਡ ਜਾਮ ਕਰਾਂਗੇ।
ਜੀ ਜੀ। ਡੀ ਸਾਹਿਬ ਨੂੰ ਮਿਲੀ ਸੀ ਪੰਚਾਇਤ, ਡੀ ਸਾਹਿਬ ਨੇ ਕੀ ਉੱਤਰ ਜਵਾਬ ਦਿੱਤਾ ਜੀ?
ਡੀ ਸੀ ਸਾਹਿਬ ਨੇ ਉਹ ਲੱਕੜ ਦਾ ਮੁੰਡਾ ਦੇ ਦਿੱਤਾ ਉਹਨਾਂ ਨੂੰ ਜੀ।
ਜੀ।
ਉਹ ਪਹਿਲੀ ਗੱਲ ਤਾਂ ਹਾਂਜੀ ਹਾਂਜੀ ਹਾਂ, ਡੀ ਸੀ ਸਾਹਿਬ ਦਾ ਪਹਿਲਾ ਸਵਾਲ ਤਾਂ ਇਹ ਸੀ ਪੰਚਾਇਤ ਨੂੰ ਵੀ ਕਿ ਜੇ ਅਸੀਂ ਵੀ ਕਿਸੇ ਨੇ ਮੇਰੀ ਬਦਲੀ ਕਰਵਾਤੀ, ਤੁਸੀਂ ਮੇਰੇ ਬਰਾਬਰ ਮੇਰੇ ਕਰਕੇ ਧਰਨਾ ਲਾਓਗੇ, ਵੀ ਤੁਸੀਂ ਡੀ ਸਾਹਿਬ ਨੂੰ ਅਸੀਂ ਇੱਥੇ ਰੱਖਣਾ ਚਾਹੁੰਦੇ ਹਾਂ।
ਨਾ ਉਹ ਹੱਸਦਾ ਨਾ ਖੇਡਦਾ ਨਾ ਵੱਧਦਾ ਨਾ ਫੁੱਲਦਾ ਹੀ ਹੈ। ਜੀ ਜੀ।
ਤੇ ਪੰਚਾਇਤ ਦੇ ਇੱਕ ਮੈਂਬਰ ਨੇ ਬੋਲਿਆ ਸੀ, ਉਹ ਕਹਿੰਦੇ ਜੇ ਤੁਸੀਂ ਚੰਗੇ ਕੰਮ ਕਰੋਗੇ ਤਾਂ ਤੁਹਾਡੇ ਵੀ ਨਾਲ ਅਸੀਂ ਖੜਾਂਗੇ, ਜ਼ਰੂਰ ਧਰਨਾ ਲਾਵਾਂ, ਕਿਉਂ ਨਹੀਂ ਲਾਵਾਂਗੇ।
ਅੱਛਾ ਜੀ।
ਤਾਂ ਫਿਰ ਉਹ ਉਹਨਾਂ ਨੇ ਅੱਗੋਂ ਇਹ ਕਿਹਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਕਰੋ ਧਰਨਾ ਚੱਕ ਲਓ, ਅਸੀਂ ਹੱਲ ਕਰ ਦੇਵਾਂਗੇ।
ਜੀ।
ਤੇ ਬਾਅਦ ਚ ਕਿਹਨੇ ਕੀਤਾ ਨਾ ਕੀਤਾ ਜੀ, ਇਹਦਾ ਪਹਿਲਾਂ ਹੱਲ ਕਰਨ, ਧਰਨਾ ਫਿਰ ਚੱਕ ਲਵਾਂਗੇ।
ਬਾਈ ਤੁਸੀਂ ਕੱਲ ਦਾ ਦਿਨ ਦੇ ਰਹੇ ਹੋ, ਕੱਲ ਨੂੰ ਮੰਨ ਲਓ ਵੀਰਵਾਰ ਹੈ, ਪਰਸੋਂ ਦਾ ਤੁਹਾਡਾ ਕੀ ਪ੍ਰੋਗਰਾਮ ਹੈ ਫਿਰ?
ਹਾਂਜੀ,
ਜੋ ਇਦੂ ਤਿੱਖਾ ਸੰਘਰਸ਼ ਕਰੋਗੇ?
ਚੌਦਾਂ ਤਰੀਕ ਸ਼ੁੱਕਰਵਾਰ ਦਾ ਸਾਡਾ ਇਹ ਐਕਸ਼ਨ ਹੈ ਕਿ ਅਸੀਂ ਵੱਡਾ ਰੋਡ ਜਾਮ ਕਰਨਾ।
ਜਾਂ ਤੁਹਾਡਾ ਨੈਸ਼ਨਲ ਹਾਈਵੇ ਚੁਰੰਜਾ ਗਾ?
ਹਾਂ ਬਿਲਕੁਲ ਬਿਲਕੁਲ, ਹਾਂ ਹਾਂਜੀ ਹਾਂਜੀ ਹਾਂਜੀ, ਸਕੀਮ ਨਹੀਂ ਜੀ, ਉਹ ਸਾਡਾ ਮਤਲਬ ਰਚਿਆ ਗਿਆ ਅਸੀਂ।
ਹਾਂ, ਡੱਬਵਾਲੀ ਟੂ ਬਠਿੰਡਾ ਉਹ ਬੰਦ ਕਰਨ ਦੀ ਸਕੀਮ ਹੈ ਜੀ। ਜੇ ਨਹੀਂ ਰਚ ਰਿਹਾ।
ਹਾਂਜੀ ਹਾਂਜੀ, ਕਰਨਾ ਹੀ ਕਰਨਾ ਹਾਂਜੀ।
ਠੀਕ ਹੈ, ਧੰਨਵਾਦ ਜੀ, ਬੜੀ ਮਿਹਰਬਾਨੀ।
ਮੀਟਿੰਗ ਹੁੰਦੀ ਹੈ ਸਾਡੇ ਤਿੰਨਾਂ ਹੀ ਜਥੇਬੰਦੀਆਂ ਵੱਲੋਂ, ਪੀਐਸਯੂ ਰੰਧਾਵਾ ਜਥੇਬੰਦੀ ਵੱਲੋਂ, ਸਟੂਡੈਂਟ ਯੂਨੀਅਨ ਵੱਲੋਂ ਫੈਸਲਾ ਹੈ ਕਿ ਅਸੀਂ ਰੋਡਾਂ ਜਾਮ ਕਰਾਂਗੇ ਜੇਕਰ ਸਾਡੇ ਬੱਚਿਆਂ ਦੀ ਜੋ ਇੱਕ ਚੰਗੇ ਅਧਿਆਪਕਾਂ ਦੀ ਬਦਲੀ ਨਾ ਰੱਦ ਕੀਤੀ ਗਈ। ਬੱਚਿਆਂ ਦੇ ਭਵਿੱਖ ਦੇ ਖਾਤਰ ਅਸੀਂ ਵੱਡੇ ਸੰਘਰਸ਼ ਉਲੀਕਣ ਲਈ ਵੀ ਤਿਆਰ ਹੈ। ਬੱਚਿਆਂ ਦੇ ਭਵਿੱਖ ਦਾ ਖਿਲਵਾੜ ਨਹੀਂ ਹੋਣ ਦੇਣਾ। ਤੇ ਸਭ
ਪਿੰਡ ਦੇ ਬੱਚੇ ਆ ਜੋ ਮੇਰੇ ਪਿੱਛੇ ਦੇਖ ਰਹੇ ਹੋ, ਪਿੰਡ ਦੀਆਂ ਬੀਬੀਆਂ, ਛੋਟੇ ਛੋਟੇ ਬੱਚੇ ਆ, ਕਿਸਾਨ ਯੂਨੀਅਨ ਤਿੰਨੇ ਖੜੇ ਆ। ਇਹ ਚਾਹੁੰਦੇ ਆ, ਬੱਚਿਆਂ ਦੇ ਮਾਪੇ ਚਾਹੁੰਦੇ ਆ ਵੀ ਮਾਸਟਰ ਸਰਬਜੀਤ ਦੀ ਬਦਲੀ ਰੱਦ ਕਰਕੇ ਪਿੰਡ ਪਥਰਾਲੇ ਦੇ ਵਿੱਚ ਹੀ ਲਾਇਆ ਜਾਵੇ। ਮਾਸਟਰ ਸਰਬਜੀਤ ਦਾ ਜੋ ਹੈੱਡਮਾਸਟਰ ਪ੍ਰਾਇਮਰੀ ਸਕੂਲ ਦਾ, ਪਿੰਡ ਦੇ ਵਿੱਚ ਬਹੁਤ ਹਰਮਨ ਪਿਆਰਾ ਗਾ ਉਹ। ਇੱਥੋਂ ਤੱਕ ਸੁਣਨ ਦੇ ਵਿੱਚ ਆਇਆ ਕਿ ਜੇ ਜਿਹੜਾ ਬੱਚਾ ਸਕੂਲ ਨਹੀਂ ਜਾਂਦਾ, ਉਸ ਬੱਚੇ ਨੂੰ ਵੀ ਉਹ ਮੰਨ ਲਓ ਵੀ ਘਰੋਂ ਲੈ ਆਉਂਦਾ ਆਪਣੀ ਗੱਡੀ ਤੇ। ਬੱਚਿਆਂ ਦੀ ਪੜ੍ਹਾਈ ਪ੍ਰਤੀ ਇੰਨਾ ਬੰਦਾ ਮਿਹਨਤ ਕਰ ਰਿਹਾ ਉਹ। ਤੇ ਇੱਕ ਸੁਣਨ ਦੇ ਵਿੱਚ ਹੋਰ ਗੱਲ ਇਹ ਹੈ, ਪੰਜਾਬ ਸਰਕਾਰ ਨੇ ਜੋ ਹੈਪੀਨੈਸ ਸਕੀਮ ਚਲਾਈ ਸੀ, ਉਸ ਦੇ ਵਿੱਚ ਪਿੰਡ ਪਥਰਾਲਾ ਦਾ ਪ੍ਰਾਇਮਰੀ ਸਕੂਲ ਹੈਪੀਨੈਸ ਦੇ ਵਿੱਚ ਆਇਆ ਹੋਇਆ। ਪਿੰਡ ਦੇ ਬੱਚਿਆਂ ਦਾ, ਮਾਪਿਆਂ ਦਾ, ਤਿੰਨੇ ਕਿਸਾਨ ਯੂਨੀਅਨਾਂ ਦਾ, ਜਥੇਬੰਦੀਆਂ ਦਾ ਇਹ ਪੁਰਜੋਰ ਧਰਨਾ ਪ੍ਰਦਰਸ਼ਨ ਹੋ ਰਿਹਾ ਤਿੰਨ ਦਿਨ ਤੋਂ ਲਗਾਤਾਰ ਵੀ ਮਾਸਟਰ ਸਰਬਜੀਤ ਦੀ ਬਦਲੀ ਰੱਦ ਕੀਤੀ ਜਾਵੇ ਤੇ ਉਸ ਨੂੰ ਪਿੰਡ ਪਥਰਾਲਾ ਦੇ ਵਿੱਚ ਦੁਬਾਰੇ ਲਾਇਆ ਜਾਵੇ। ਠੀਕ ਗੱਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਠੀਕ ਹੈ ਜੀ, ਵਧੀਆ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੀਰਾ ਸਿੰਘ ਹੈ ਜੀ।
ਠੀਕ ਹੈ ਜੀ। ਇਹ ਜੋ ਦੋ ਦੋ ਦਿਨ ਤੁਸੀਂ ਸਕੂਲ ਦੇ ਬਾਹਰ ਧਰਨਾ ਲਾਇਆ, ਤੀਜਾ ਦਿਨ ਹੈ, ਮੇਨ ਕੀ ਕਾਰਨ ਹੈ ਜੀ, ਕੀ ਗੱਲਬਾਤ ਹੋਈ ਹੈ?
ਇੱਥੇ ਇੱਕ ਬਹੁਤ ਹੀ ਨੇਕ ਇਨਸਾਨ ਮਾਸਟਰ ਸਰਬਜੀਤ ਸਿੰਘ ਹੈ ਜਿਹਦਾ ਕਿ ਪਿੰਡ ਦੇ ਵਿੱਚ ਕੋਈ ਰੌਲਾ ਹੈ ਹਰਿਆਣੇ ਦੇ ਬੰਦੇ ਨਾਲ।
ਜੀ, ਜੀ, ਇਸੇ ਦੇ ਆਪਣੇ ਆਪ ਪਿੰਡ ਪਥਰਾਲੇ ਦੇ ਵਿੱਚ ਰੌਲਾ ਕਿ ਜਿਹੜਾ ਆਪਦਾ ਪਿੰਡ ਉੱਥੇ ਰੌਲਾ ਸੀ?
ਨਹੀਂ, ਇਹਦਾ ਨਿੱਜੀ ਪੱਧਰ ਤੇ ਕੋਈ ਪਿੰਡ ਰੌਲਾ ਹੈ ਹਰਿਆਣੇ ਦੇ ਵਿੱਚ, ਪਰ ਇੱਧਰ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਖਾਤਰ ਜਿਹੜੇ ਸਰਕਾਰ ਦੇ ਟੌਟਾ ਪਿੰਡਾਂ ਛੱਡੇ ਹੋਏ ਆ ਝਾੜੂ ਵਾਲਿਆਂ ਦੇ, ਉਹਨਾਂ ਨੇ ਇੱਕ ਨਿੱਜੀ ਮਸਲਾ ਬਣਾ ਕੇ ਇਹਦੀ ਬਦਲੀ ਕਰਾਈ ਹੈ, ਜੋ ਕਿ ਇੱਕ ਸਰਾਸਰ ਗਲਤ ਹੈ।
ਜੀ। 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 ਜੀ।
ਅੱਜ ਕੱਲ ਬੱਚਿਆਂ ਦੇ ਪੇਪਰ ਹੈ, ਪੇਪਰਾਂ ਦੇ ਵਿੱਚ ਸਰਕਾਰ ਕੋਈ ਕਿਸੇ ਮੁਲਾਜ਼ਮ ਦੀ ਬਦਲੀ ਨਹੀਂ ਕਰਦੀ ਹੁੰਦੀ।
ਜੀ।
ਠੀਕ ਹੈ, ਇਹ ਧੱਕਾ ਹੋਇਆ, ਇਸ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹ ਬਦਲੀ ਛੇਤੀ ਤੋਂ ਛੇਤੀ ਰੱਦ ਕੀਤੀ ਜਾਵੇ, ਤਾਂ ਜੋ ਆ ਜਿਹੜੇ ਨਿੱਕੇ ਨਿੱਕੇ ਬੱਚੇ ਸੜਕਾਂ ਤੇ ਰੁਲਦੇ ਆ, ਆਪਣੀਆਂ ਕਲਾਸਾਂ 'ਚ ਬੈਠਣ, ਪੜ੍ਹਨ।
ਜੀ। ਜੀ। ਜੀ।
ਜੇਕਰ ਸਾਡਾ ਕੱਲ੍ਹ ਤੱਕ ਤੇਰਾਂ ਤਰੀਕ ਤੱਕ ਦਾ ਅਸੀਂ ਅਲਟੀਮੇਟਮ ਦਿੱਤਾ ਸਰਕਾਰ ਨੂੰ, ਸਾਡਾ ਨਹੀਂ ਮਸਲਾ ਹੱਲ ਹੁੰਦਾ, ਤਾਂ ਚੌਦਾਂ ਤਰੀਕ ਨੂੰ ਅਸੀਂ ਵੱਡਾ ਹਾਈਵੇ ਜਾਮ ਕਰਾਂਗੇ, ਜਿਹਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਜ਼ਿੰਮੇਵਾਰੀ ਹੋਊਗੀ।
ਜੀ। ਜੀ।
ਸਾਡੇ ਕਿਸੇ ਵੀ ਬੱਚੇ ਨਾਲ ਹੀਮਕੀਮ ਹੋ ਗਈ, ਕਿਸੇ ਤਰ੍ਹਾਂ ਦੀ ਵੀ ਦੁਰਘਟਨਾ ਹੋ ਗਈ, ਜਿਹੜਾ ਬਦਲੀ ਕਰਾਉਣ ਵਾਲਾ ਨਿੱਜੀ ਵਿਅਕਤੀ ਹੈ ਉਹਦੇ ਨਾਲ ਜਾਂ ਸਾਡਾ ਸਰਕਾਰ ਨਾਲ ਐਸਸੀ ਭਾਈਚਾਰੇ ਦਾ, ਛੋਟੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਨਿੱਕੇ ਦਾ, ਇਹਨਾਂ ਦੇ ਨਾਲ ਸਾਡਾ ਸਿੱਧਾ ਟਕਰਾਅ ਹੋਊਗਾ, ਕਿਉਂਕਿ ਸਰਾਸਰ ਸਾਡੇ ਨਾਲ ਧੱਕਾ ਕਰ ਰਹੇ ਆ।
ਜੀ। ਜੀ। ਜੀ ਜੀ।
ਹਾਂ, ਇਸ ਤੋਂ ਪਹਿਲਾਂ, ਇਸ ਤੋਂ ਪੰਜ ਚਾਰ ਸਾਲ ਪਹਿਲਾਂ ਸਾਡੇ ਪਿੰਡ ਦੇ ਵਿੱਚ ਆਦਰਸ਼ ਸਕੂਲ ਚੱਲਦਾ ਸੀਗਾ।
ਜੀ।
ਉਹ ਵੀ ਇਹਨਾਂ ਧਨਾਢ ਲੋਕਾਂ ਨੇ ਚੁਕਾਇਆ ਕਿ ਜਿਹੜੇ ਗਰੀਬ ਜਨਤਾ ਦੇ ਲੋਕ ਹੈ ਜਾਂ ਛੋਟੇ ਜ਼ਿਮੀਂਦਾਰ ਹੈ, ਮਜ਼ਦੂਰ ਹੈ, ਕਿਸਾਨ ਹੈ, ਵੀ ਇਹ ਪੜ੍ਹ ਨਾ ਸਕਣ।
ਜੀ। ਜੀ।
ਇਸ ਲਈ ਸਾਨੂੰ ਜਿੱਥੇ ਹਾਂ ਧਰਤੀ ਤੇ ਰੱਖਣਾ ਚਾਹੁੰਦੇ ਆ ਵੀ ਨਾ ਕਿ ਉੱਪਰ ਬਦਲ ਮਾੜਾ ਮੋਟਾ।
ਜੀ। ਜੀ।
ਅਸੀਂ ਦੁਬਾਰਾ ਫੇਰ ਸਰਕਾਰ ਤੋਂ ਇਹੀ ਮੰਗ ਕਰਦੇ ਆ ਤੇ ਸਰਬਜੀਤ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਜਿੰਨਾ ਚਿਰ ਤੇਰੀ ਆਰਡਰ ਕੈਂਸਲ ਨਹੀਂ ਹੁੰਦੇ, ਓਨਾ ਚਿਰ ਧਰਨਾ ਇਹ ਚੱਲੂਗਾ, ਇਹ ਚੱਲੂਗਾ।
ਜੀ ਜੀ।
ਬੱਚੇ ਸਾਡੇ ਸੜਕਾਂ ਤੇ ਬੈਠਣਗੇ ਬੈਠਣਗੇ। ਜੇਕਰ ਕਿਸੇ ਕਿਸਮ ਦਾ ਬੱਚੇ ਦਾ ਨੁਕਸਾਨ ਹੁੰਦਾ ਤਾਂ ਸਿੱਧਾ ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਜੀ ਜੀ।
ਹਾਂ, ਅਸੀਂ ਤਾਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਬਦਲੀ ਰੱਦ ਕੀਤੀ ਜਾਵੇ।
ਜੀ ਧੰਨਵਾਦ ਜੀ। ਬਾਈ ਜੀ ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ?
ਜਸਕਰਨ ਸਿੰਘ ਹੈ ਬਾਈ ਜੀ।
ਜਸਕਰਨ ਬਾਈ, ਤੁਹਾਡੇ ਬੱਚੇ ਇਸੇ ਸਕੂਲ 'ਚ ਪੜ੍ਹਦੇ ਜੀ?
ਸਾਡੇ ਬਾਈ ਜੀ ਘੱਟੋ ਘੱਟ ਸੱਤ ਅੱਠ ਬੱਚੇ ਪੜ੍ਹਦੇ ਜੀ ਇੱਥੇ।
ਜੀ ਬਾਈ ਜੀ, ਕੀ ਪ੍ਰੋਬਲਮ ਹੈ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਸਾਡੀ ਇਹੀ ਬੇਨਤੀ ਆਈ ਕਿ ਜੋ ਮਾਸਟਰ ਸਰਬਜੀਤ ਸਿੰਘ ਆ, ਉਹਨਾਂ ਦਾ ਬੱਚਿਆਂ ਨਾਲ ਆਪਸੀ ਪ੍ਰੇਮ ਭਾਈਚਾਰਾ ਬਹੁਤ ਜ਼ਿਆਦਾ ਹੈ ਤੇ ਬਹੁਤ ਨੇਕ ਇਨਸਾਨ ਦਿਲ ਬੰਦਾ ਉਹ।
ਜੀ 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 ਜੀ।
ਲਾ ਕੇ ਕਰੀਏ ਆਪਾਂ ਖੇਡਾਂ ਦੇ ਪੱਖ ਤੋਂ ਕਿ ਸਾਡਾ ਸਕੂਲ ਪਹਿਲੇ ਨੰਬਰ ਤੇ ਆਇਆ, ਹਰ ਇੱਕ ਘਰ ਘਰ ਦੇ ਵਿੱਚ ਮੈਡਲ ਪਏ ਆ, ਬੱਚਿਆਂ ਦਾ ਉਤਸ਼ਾਹ ਹੋਇਆ ਜੀ, ਉਹ ਬੱਚਿਆਂ ਨਾਲ ਜੁੜੇ, ਬੱਚਿਆਂ ਦਾ ਆਪਸੀ ਸਿਸਟਮ ਦੇ ਮਾਸਟਰ ਦਾ ਇਹ ਜਾਂ ਸਰਕਲ, ਉਹ ਐਡਾ ਨੇਕ ਦਿਲ ਇਨਸਾਨ ਬੰਦਾ ਵੀ ਜੇ ਕਿਸੇ ਦਾ ਬੱਚਾ ਨਹੀਂ ਵੀ ਆਉਂਦਾ, ਉਹ ਘਰੇ ਜਾ ਕੇ ਆਪ ਲੈ ਕੇ ਆਉਂਦਾ ਜੀ ਨਮਾ ਕੇ ਤਿਆਰ ਕਰਕੇ।
ਜੀ। ਜੀ। ਜੀ।
ਇੱਥੋਂ ਤੱਕ ਦਾ ਸਿਸਟਮ ਹੈ।
ਜੀ ਜੀ।
ਬੱਚੇ ਘਰ ਜਾ ਕੇ ਇਹੀ ਕਹਿੰਦੇ ਆ ਵੀ ਅਸੀਂ ਸਾਡੇ ਮਾਸਟਰ ਦੀ ਬਦਲੀ ਨਹੀਂ ਹੋਣ ਦਿਆਂਗੇ।
ਜੀ।
ਤੋ ਚਲੋ
ਬੱਚਿਆਂ ਨੇ ਸਕੂਲ ਆਉਣ ਤੋਂ ਮਨਾ ਕਰਤਾ। ਬੱਚੇ ਮੈਂ ਦੇਖ ਰਿਹਾ ਦੋ ਤਿੰਨ ਦਿਨ ਤੋਂ ਬੱਚੇ ਗੇਟ 'ਚ ਆ ਕੇ ਮੁੜ ਜਾਂਦੇ, ਸਕੂਲ ਦੇ ਵਿੱਚ ਐਂਟਰੀ ਨਹੀਂ ਕਰਦੇ।
ਬੱਚੇ ਦੇਖੋ ਜੀ, ਬੱਚੇ ਘਰੋਂ ਘਰ ਜਾ ਕੇ ਮਾਪਿਆਂ ਕੋਲ ਇਹ ਰੋ ਰਹੇ ਨੇ ਕਿ ਸਾਡਾ ਸਰ ਜਾ ਰਿਹਾ ਸੀ, ਜੇ ਅਗਰ ਸਰ ਬਦਲੀ ਨਹੀਂ ਸਰਬਜੀਤ ਦੀ ਰੱਦ ਹੁੰਦੀ ਤਾਂ ਬੱਚੇ ਕਹਿੰਦੇ ਨੇ ਅਸੀਂ ਸਕੂਲ ਨਹੀਂ ਜਾਵਾਂਗੇ, ਚਾਹੇ ਕਿੰਨਾ ਮਹੀਨੇ ਦਾ ਪ੍ਰੋਸੈਸ ਹੋ ਸਕਦਾ, ਡੇਢ ਮਹੀਨੇ ਦਾ ਹੋ ਸਕਦਾ, ਬੱਚਿਆਂ ਦਾ ਇਹ ਕਹਿਣਾ ਹੈ।
ਜੀ ਜੀ ਜੀ। ਜੀ ਧੰਨਵਾਦ ਜੀ, ਬੜੀ ਮਿਹਰਬਾਨੀ। ਬਾਬਾ ਜੀ ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਵਧੀਆ, ਚੜ੍ਹਦੀ ਕਲਾ ਜੀ।
ਕੀ ਨਾਮ ਆ ਜੀ?
ਬੰਤਾ ਸਿੰਘ ਜੀ।
ਬੰਤਾ ਸਿੰਘ ਜੀ, ਕੀ ਰੌਲਾ, ਕੀ ਮੇਨ ਮਕਸਦ ਕੀ ਹੈ ਜੀ? ਤਿੰਨੇ ਜਥੇਬੰਦੀਆਂ ਬੈਠੀਆਂ, ਕਿਸਾਨ ਜਥੇਬੰਦੀਆਂ ਬੈਠੀਆਂ, ਕਲੱਬ ਬੈਠਾ ਜੀ, ਸੇਵਾ ਸੋਸਾਇਟੀ ਬੈਠਾ, ਪੰਚਾਇਤ ਬੈਠੀ ਆ, ਲੱਖਾ ਸਿਧਾਣਾ ਟੀਮ ਬੈਠੀ ਤੁਹਾਡੇ ਨਾਲ, ਸਾਰੇ ਇੱਕ ਮੰਨ ਲਓ ਵੀ ਮੁੱਦੇ ਤੇ ਇਕੱਠੇ ਹੋਏ ਹੋ, ਮੇਨ ਕੀ ਮੁੱਦਾ ਜੀ?
ਮੇਨ ਮੁੱਦਾ ਇਹਦੇ ਇਹੀ ਹੈ ਜੀ, ਸਾਡਾ ਬਹੁਤ ਚੰਗਾ ਸਕੂਲ ਚੱਲ ਰਿਹਾ ਸੀਗਾ ਇਹ।
ਜੀ।
ਸੰਗਤ ਬਲਾਕ ਸੀ ਮੰਨ ਕੇ ਪਹਿਲੇ ਨੰਬਰ ਤੇ ਆ ਰਿਹਾ ਹੈ।
ਜੀ।
ਪੂਰੇ ਬੱਚੇ ਇੱਥੇ ਵੱਧ ਤੋਂ ਵੱਧ ਛੋਟੇ ਕਿਸਾਨਾਂ ਦੇ, ਛੋਟੇ ਮਜ਼ਦੂਰਾਂ ਸਾਰਿਆਂ ਦੇ ਵਿੱਚ ਆ ਗਏ ਇਹ।
ਜੀ। ਜੀ।
ਇਹਨਾਂ ਨਾਲ ਧੱਕਾ ਕਰ ਰਹੇ ਹੈ।
ਜੀ।
ਹਰਿਆਣੇ ਦਾ ਕੋਈ ਹੈਗਾ ਕੌਲੀ ਚੱਟ, ਉਹ ਕਰਕੇ ਧੱਕਾ ਇਹ ਤੋਂ ਉਹਦੀ ਬਦਲੀ ਕਰਾ ਰਿਹਾ ਹੈ ਵੀ ਇਹ ਸਕੂਲ ਫੇਲ ਹੋ ਜੇ।
ਜੀ ਠੀਕ ਹੈ ਜੀ। ਜੀ। ਜੀ।
ਸਾਡਾ ਬਹੁਤ ਜ਼ਿਆਦਾ ਸਕੂਲ 'ਚ ਯੋਗ ਹੈ ਮਾਸਟਰ, ਇਹੋ ਜਿਹਾ ਮਾਸਟਰ ਨੂੰ ਨਹੀਂ ਮਿਲਿਆ, ਤਿੰਨ ਸਾਲ ਹੋ ਗਏ ਪੂਰੇ ਮਾਸਟਰ ਨੂੰ।
ਜੀ।
ਆਪਣੇ ਸਕੂਲ ਵੇਖਿਆ ਜਾਵੇ, ਆਪਣੇ ਬਠਿੰਡੇ ਦਾ ਸੰਗਤ ਬਲਾਕ 'ਚ ਹੀ ਹੋਣਾ ਇਹ ਹੈ ਜੀ।
ਠੀਕ ਹੈ ਜੀ।
ਪੂਰੇ ਪੈਸੇ ਲਿਆ ਕੇ, ਗਰਾਂਟਾਂ ਲੈ ਕੇ ਕੰਮ ਚਲਾਈ ਜਾਂਦਾ।
ਠੀਕ ਹੈ ਜੀ।
ਇਹਦੇ ਪਿੰਡ ਦਾ ਕੋਈ ਰੌਲਾ ਹੈ, ਇਹ ਇੱਥੇ ਆ ਕੇ ਆਪਦਾ ਵਿਖਾਉਂਦਾ ਹੈਂਕੜਬਾਜ਼।
ਬਾਬਾ ਜੀ, ਮੈਂ ਕਹਿ ਸਕਦਾ ਵੀ ਹਰਿਆਣੇ ਦੇ ਇੱਕ ਨਿੱਜੀ ਬੰਦੇ ਨੇ ਬਦਲੀ ਕਰਵਾਤੀ। ਪਿੰਡ ਪਥਰਾਲਾ ਸਾਰਾ ਫਾਹੇ ਟੰਗਾ ਪਿਆ ਤਿੰਨ ਚਾਰ ਦਿਨ ਤੋਂ।
ਹਾਂਜੀ,
ਵੀ ਪਿੰਡ ਵਾਸਤੇ ਸ਼ਰਮ ਵਾਲੀ ਗੱਲ ਹੈ ਜੀ ਬਦਲੀ ਨਹੀਂ ਹੁੰਦੀ ਰੋਕਦੀ, ਪਿੰਡ ਦੇ ਮੂੰਹ ਤੇ ਚਪੇੜ ਵੱਜਣ ਵਾਲੀ ਗੱਲ ਹੋ ਗਈ ਜੀ।
ਇਦੂ ਸ਼ਰਮਾ ਵਾਲੀ ਗੱਲ ਕੀ ਹੋ ਗਈ ਜੀ? ਬਹੁਤ ਬਹੁਤ ਵਧੀਆ ਬਾਈ, ਚਪੇੜ ਪੂਰੀ ਬਾਈ ਦੇ ਜੀ। ਜਮਾਂ ਵੀ ਬਾਹਰ ਦਾ ਬੰਦਾ ਇਸ ਪਿੰਡ ਤੱਕ ਕਿਵੇਂ ਕਰ ਸਕਦਾ ਆਪਦੇ ਬੱਚਿਆਂ ਨਾਲ ਸਾਡੇ ਨਾਲ?
ਜੀ।
ਨਿੱਕੇ ਨਿੱਕੇ ਬੱਚੇ ਵਿਚਾਰੇ, ਇਹਨਾਂ ਦਾ ਪੇਪਰਾਂ ਦਾ ਟਾਈਮ ਆਇਆ ਖੜਾ, ਹੁਣ ਕੀ ਪਤਾ ਕਿਹੋ ਜਿਹਾ ਮਾਸਟਰ ਤੇ ਭੇਜਣਗੇ। ਯੋਗ ਇਹ ਯੋਗਦਾਨ ਹੈ, ਬੱਚੇ ਵੱਧ ਤੋਂ ਵੱਧ ਇਸੇ ਨੰਬਰ ਲੈ ਕੇ ਪਾਸ ਹੁੰਦੇ ਆ।
ਜੀ ਜੀ
ਇਹਨਾਂ ਦਾ ਮਸਲਾ ਇਹ ਹੈ, ਜਿਹੜੇ ਇਹ ਆਗੂ ਹੈ ਆਮ ਪਾਰਟੀ ਦੇ, ਸਾਡੇ ਪਿੰਡ 'ਚ ਵੀ ਹੈਗੇ ਆਮ ਪਾਰਟੀ ਦੇ ਆਗੂ, ਉਹਨਾਂ ਹੱਕ ਮੰਨਦੇ ਵੀ ਸਾਡੇ ਨਾਲ ਰਲ ਕੇ ਇਹ ਬਦਲੀ ਇੱਥੇ ਲਗਾ ਕੇ ਦਿੱਤੀ ਯੋਗ ਮਿਲਿਆ ਜਾਵੇ ਇਹਨੂੰ।
ਜੀ ਜੀ ਹਾਂਜੀ, ਠੀਕ ਹੈ ਜੀ।
ਸਾਡੇ ਨਾਲ ਕੋਈ ਇਹਨਾਂ ਸਹਿਯੋਗ ਦੇ ਹੱਕ ਮੰਨਦਾ ਹੈ, ਕਹਿੰਦੇ ਉੱਤੋਂ ਹੋ ਗਈ, ਉੱਤੋਂ ਹੋ ਗਈ, ਤਾਂ ਤੋਂ ਬਦਲਣ ਹੋ ਗਈ।
ਜੀ।
ਕੁੱਲ ਮਿਲਾ ਕੇ ਧੱਕਾ ਕਰ ਰਿਹਾ ਜੀ ਪਿੰਡ ਨਾਲ, ਬਾਹਰ ਦਾ ਬੰਦਾ ਹੈ ਤੇ ਪੂਰੀ ਮਾੜੀ ਗੱਲ ਹੈ।
ਜੀ ਜੀ।
ਜਿੰਨੇ ਵੀ ਆਪਾਂ ਕਹਿ ਸਕਦੇ ਹਾਂ ਵੀ ਵੱਧ ਤੋਂ ਵੱਧ ਪਿੰਡ ਸਹਿਯੋਗ ਦੇਵੇ।
ਠੀਕ ਹੈ ਜੀ। ਜੀ।
ਇਹ ਸਕੂਲ ਆਪਾਂ ਮਾਸਟਰ ਰੱਖ ਕੇ ਇੱਥੇ ਹੀ ਰੱਖਣਾ, ਜੋ ਮਰਜ਼ੀ ਹੋ ਜਾਏ, ਭਾਵੇਂ ਸਾਨੂੰ ਸੜਕ ਮਹੀਨਾ ਰੋਕਣੀ ਪੈ ਜੇ। ਇੱਕ ਵਾਲਾ ਬੱਚਿਆਂ ਦੀ ਚੱਲ ਕੋਈ ਗੱਲ ਨਹੀਂ, ਇੱਕ ਆਖਦੇ ਨਹੀਂ ਹੋਇਆ ਸੀਗਾ ਪੇਪਰ, ਭਾਵੇਂ ਪੇਪਰ ਬੰਦ ਨਾ, ਅਸੀਂ ਪੇਪਰ ਜਿੰਨਾ ਦੇ ਬੱਚਾ ਮਾਸਟਰ ਆ ਉਹ ਨਹੀਂ ਆਉਂਦਾ ਜੇ ਕੁਝ ਨਹੀਂ, ਧਰਨਾ ਵੱਧ ਤੋਂ ਵੱਧ ਰੱਖਾਂਗੇ।
ਠੀਕ ਹੈ ਜੀ। ਜੀ ਜੀ।
ਇਦੋਂ ਬਾਅਦ ਤਿੰਨੇ ਜਥੇਬੰਦੀਆਂ ਸਾਰਾ ਸਹਿਯੋਗ ਦੇ ਕੇ, ਇਹ ਨਹੀਂ ਪਤਾ ਧਰਨਾ ਸੀ ਜਿੰਨਾ ਚਿਰ ਸਕੂਲ ਦੇ ਵਿੱਚ ਮਾਸਟਰ ਨੂੰ ਨਹੀਂ ਯੋਗ ਦਿੰਦੇ, ਆਈ ਵੱਡਾ ਹੈ ਬਸ ਉਹਨਾਂ ਚਿਰ ਬੰਦ ਰੱਖਾਂਗੇ।
ਜੀ। ਜੀ, ਠੀਕ ਹੈ। ਕਿਹੜੀ ਜਥੇਬੰਦੀ ਵੱਲੋਂ ਬੈਠੇ ਹੋ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਵੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਮਨਜੀਤ ਸਿੰਘ ਦੀ ਅਗਵਾਈ, ਸੰਗਤ ਬਲਾਕ ਦਾ ਪ੍ਰਧਾਨ ਹੈ।
ਜੀ, ਠੀਕ ਹੈ, ਧੰਨਵਾਦ ਜੀ, ਬੜੀ ਮਿਹਰਬਾਨੀ।
ਹਾਂਜੀ, ਤਿੰਨੇ ਜਥੇਬੰਦੀਆਂ ਦੇ ਆਗੂ ਇੱਥੇ ਹੈਗੇ ਆ ਮੌਜੂਦਾ।
ਠੀਕ ਠੀਕ ਹੈ, ਧੰਨਵਾਦ ਜੀ।
ਹਾਂਜੀ, ਦੋਨੇ ਪਾਸੇ ਕਰਦੇ।
ਮੈਂ ਬੋਲ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਬਾਬਾ ਜੀ ਕੀ ਨਾਮ ਹੈ ਜੀ ਤੁਹਾਡਾ?
ਗੁਰਦੀਪ ਸਿੰਘ ਹੈ ਜੀ।
ਗੁਰਦੀਪ। ਗੁਰਦੀਪ ਸਿੰਘ ਜੀ, ਕੀ ਰੌਲਾ ਮੇਨ ਮੁੱਦਾ? ਤਿੰਨ ਚਾਰ ਦਿਨ ਤੋਂ ਸਕੂਲ ਬੰਦ ਹੈ, ਬੱਚੇ ਸਕੂਲ ਦੇ ਬਾਹਰ ਚ ਬੈਠ ਕੇ ਮੁੜ ਜਾਂਦੇ ਆ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਇਹ ਮੰਗ ਜੀ ਇਹ ਕਰਦੇ ਆ, ਸਾਡੀ ਮਾਸਟਰ ਦੀ ਜੀ ਬਦਲੀ ਕਰਵਾਤੀ ਤੇ ਉਹ ਬਦਲੀ ਖਾਤਰੇ ਧਰਨਾ ਦਿੱਤਾ ਜਾ ਰਿਹਾ ਜੀ।
ਜੀ ਜੀ।
ਤੇ ਇਹ ਮਤਲਬ ਮਾਸਟਰ ਬਹੁਤ ਚੰਗਾ ਜੀ, ਬੱਚਿਆਂ ਨੂੰ ਬੜਾ, ਸਕੂਲ ਜਾ ਕੇ ਅੰਦਰ ਦੇਖੋ, ਮਤਲਬ ਕਾਲਜਾਂ ਨਾਲੋਂ ਵੱਡਾ ਸਕੂਲ ਬਣਾਇਆ ਸਾਡਾ ਪ੍ਰਾਇਮਰੀ ਸਕੂਲ।
ਜੀ ਜੀ, ਜੀ,
ਅਸੀਂ ਮਾਸਟਰ ਦੀ ਬਦਲੀ ਰੱਦ ਕਰਾਉਣ ਖਾਤਰ ਹੀ ਬੈਠੇ ਆ ਜੀ।
ਠੀਕ ਹੈ ਜੀ।
ਜਿੰਨਾ ਚਿਰ ਬਦਲੀ ਰੱਦ ਨਹੀਂ ਹੁੰਦੀ, ਉਹਨਾਂ ਚਿਰ ਜਥੇਬੰਦੀਆਂ ਉੱਠਦੀਆਂ ਨਹੀਂ ਜੀ।
ਜੀ।
ਚੌਦਾਂ ਤਰੀਕ ਦਾ ਸਰਕਾਰ ਨੂੰ ਅਲਟੀਮੇਟਰ ਦਿੱਤਾ ਜੀ।
ਜੀ,
ਵੇਖੋ ਜੇ ਕਿ ਫੈਸਲਾ ਕਰਦੀ ਹੈ ਤਾਂ ਤਾਂ ਹੈ, ਤੇ ਨਹੀਂ ਫਿਰ ਸਾਡਾ ਸੰਘਰਸ਼ ਤੇਜ਼ ਹੀ ਹੋਊਗਾ ਜੀ।
ਠੀਕ ਹੈ, ਧੰਨਵਾਦ ਜੀ, ਬੜੀ ਮਿਹਰਬਾਨੀ। ਹਾਂਜੀ, ਜਿਵੇਂ ਆਪ ਜੀ ਨੂੰ ਪਤਾ ਪਿੰਡ ਪਥਰਾਲੇ ਦੇ ਵਿੱਚ ਤਿੰਨ ਚਾਰ ਦਿਨ ਤੋਂ ਲੈ ਕੇ ਸਕੂਲ ਦੇ ਬਾਹਰ ਚ ਧਰਨਾ ਪ੍ਰਦਰਸ਼ਨ ਹੋ ਰਿਹਾ। ਛੋਟੇ ਛੋਟੇ ਬੱਚੇ ਆ ਪ੍ਰਾਇਮਰੀ ਸਕੂਲ ਦੇ, ਬੱਚਿਆਂ ਦੇ ਮਾਪੇ, ਤਿੰਨੇ ਕਿਸਾਨ ਯੂਨੀਅਨ ਆ, Lakha Sidhana team, club, Baba Jeevan Singh sports club, Seva city, gatka city. ਬੱਚਿਆਂ ਦੇ ਮਾਪੇ, ਭੈਣਾਂ ਬੈਠੀਆਂ, ਭੈਣਾਂ ਨਾਲ ਗੱਲਬਾਤ ਕਰਦੇ ਵੀ ਮੇਨ ਮੁੱਦਾ ਕੀ ਹੈ। ਭੈਣੇ ਸਤਿ ਸ਼੍ਰੀ ਅਕਾਲ।
ਹਾਂਜੀ, ਅਸੀਂ ਐਂ ਚਾਹੁੰਦੇ ਹਾਂ ਜੀ ਵੀ ਸਰਾਂ ਦੀ ਬਦਲੀ ਰੱਦ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਹਾਂਜੀ।
ਭੈਣੇ ਕਿਹੋ ਜਿਹਾ ਇਨਸਾਨ ਆ ਮਾਸਟਰ ਸਾਹਿਬ ਜੀ? ਤੇ ਠੀਕ ਹੈ ਜੀ।
ਬਹੁਤ ਚੰਗੇ ਇਨਸਾਨ ਹੈ ਜੀ। ਹਾਂਜੀ।
ਤੁਸੀਂ ਫਿਰ ਬੱਚੇ ਤੁਹਾਡੇ ਕਿੰਨੇ ਬੱਚੇ ਪੜ੍ਹਦੇ ਜੀ ਇੱਥੇ?
ਬੱਚੇ ਬਹੁਤ ਪੜ੍ਹ ਰਹੇ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਾਬਕਾ ਮੈਂਬਰ ਹੋ, ਤੁਸੀਂ ਪਹਿਲਾਂ ਵੀ ਆਉਂਦੇ ਰਹੇ ਹੋ, ਕਿਹੋ ਜਿਹਾ ਮੰਨ ਕੇ ਚਲੋ ਵੀ ਸਕੂਲ ਦਾ ਪ੍ਰਬੰਧ ਕਿਹੋ ਜਿਹਾ ਪ੍ਰਾਇਮਰੀ ਸਕੂਲ ਦਾ?
ਬਹੁਤ ਵਧੀਆ ਜੀ, ਅਸੀਂ ਨਾਲ ਖੜਦੇ ਉਹਨਾਂ ਦੇ ਹਰ ਥਾਂ ਤੇ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਭੈਣੇ ਕਿਵੇਂ ਠੀਕ ਹੋ?
ਇਹੀ ਕਹਿਣਾ ਜੀ ਸਾਡਾ ਵੀ।
ਕੀ ਚਾਹੁੰਦੇ ਹੋ ਭੈਣੇ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਕਹਿਣਾ ਵੀ ਸਰਬ ਸਿੰਘ ਦੀ ਬਦਲੀ ਨਹੀਂ ਹੋਣੀ ਚਾਹੀਦੀ।
ਰੱਦ ਹੋਣੀ ਚਾਹੀਦੀ ਹੈ।
ਹਾਂਜੀ, ਰੱਦ ਹੋਣੀ ਚਾਹੀਦੀ।
ਠੀਕ ਹੈ ਭੈਣੇ, ਧੰਨਵਾਦ।
ਵੀਰੇ, ਕੀ ਨਾਮ ਆ ਤੁਹਾਡਾ?
ਸਿਮਰਨ ਕੌਰ ਬਾਈ।
ਆ ਭੈਣੇ, ਕੀ ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਆ ਜੀ, ਸਾਡੇ ਇਹ ਬਦਲੀ ਰੱਦ ਹੋਣੀ ਚਾਹੀਦੀ ਹੈ ਸਰ ਜੀ।
ਜਿਹੜਾ ਸਰ ਸਰਬਜੀਤ ਹੈ, ਹੈਡਮਾਸਟਰ ਹੈ, ਕਿਹੋ ਜਿਹਾ ਇਨਸਾਨ ਹੈ ਪਿੰਡ ਦੇ ਵਿੱਚ, ਕਿਹੋ ਜਿਹਾ ਬੋਲਬਾਲਾ ਹੈ ਬੰਦੇ ਦਾ, ਬੱਚਿਆਂ ਨਾਲ ਕਿੰਨਾ ਕਿੰਨਾ ਕੁ ਪਿਆਰ ਨਾਲ ਰਹਿੰਦਾ ਜੀ?
ਬਹੁਤ ਪਿਆਰ ਨਾਲ ਰਹਿੰਦਾ ਜੀ, ਵਧੀਆ ਬੋਲ ਚਾਲ ਹੈ ਇਹਨਾਂ ਦਾ, ਜਦੋਂ ਵੀ ਆਉਣੇ ਵਧੀਆ ਇੱਜ਼ਤ ਕਰਦੇ ਆ, ਵਧੀਆ ਬੁਲਾਉਂਦੇ ਜੀ।
ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਆ ਜੀ, ਇਹ ਬਦਲੀ ਰੱਦ ਹੋਣੀ ਚਾਹੀਦੀ ਹੈ।
ਠੀਕ ਹੈ, ਧੰਨਵਾਦ ਜੀ ਬੜੀ ਮਿਹਰਬਾਨੀ। ਬੇਟਾ, ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਜਿਹੜਾ ਹੈਡਮਾਸਟਰ ਹੈ ਸਰਬਜੀਤ, ਉਹਦੀ ਬਦਲੀ ਰੱਦ ਕੀਤੀ ਹੈ। ਹੁਣ ਉਹਦੀ ਹੁਣ ਡਿਊਟੀ ਇੱਥੇ ਪਿੰਡ ਪਥਰਾਲੇ ਦੇ ਵਿੱਚ ਹੈ ਤੇ ਬਦਲੀ ਕਿੱਥੋਂ ਦੀ ਹੋਈ ਹੈ?
ਹਾਂਜੀ। ਹਾਂਜੀ। ਪਠਾਨਕੋਟ ਦੀ ਹੋਈ ਹੈ।
ਪਠਾਨਕੋਟ ਦੀ ਹੋਈ ਹੈ। ਬੇਟਾ, ਕਿਹੋ ਜਿਹਾ ਇਨਸਾਨ ਹੈ ਸਰਬਜੀਤ ਇਹ ਸਰ ਜਿਹੜਾ?
ਇਹ ਬਹੁਤ ਚੰਗਾ ਹੈ, ਕਦੇ ਨਹੀਂ ਇਹਨਾਂ ਨੇ ਸ਼ਿਕਾਇਤ ਦਾ ਮੌਕਾ ਕੀਤਾ। ਵਧੀਆ ਸਾਨੂੰ ਜਦੋਂ ਆਉਂਦੇ ਵਧੀਆ ਪੜ੍ਹਾਉਂਦੇ ਸੀ, ਆਪ ਹੀ ਸਾਰਾ ਕੁਛ ਕਰਦੇ ਸੀ, ਬੱਚਿਆਂ ਨੂੰ ਖਾ ਖਾਣਾ ਵਰਤਾਉਂਦੇ ਸੀ। ਜੇ ਬੱਚਾ ਘਰੇ ਰਹਿ ਪੈਂਦਾ ਸੀ ਤਾਂ ਵੀ ਇਹਨੂੰ ਬੱਚੇ ਨੂੰ ਕਹਿੰਦੇ ਵਧੀਆ ਹੱਸ ਖੇਡ ਕੇ ਲਿਆਉਂਦੇ ਸਕੂਲ 'ਚ।
ਬੇਟਾ, ਕਿੰਨਾ ਚਿਰ ਸੰਘਰਸ਼ ਕਰਨ ਦੀ ਮੰਨ ਕੇ ਚੱਲੋ ਵੀ ਸੋਚ ਛੱਡੀ ਹੈ ਵੀ ਜੇ ਸਰ ਦੀ ਬਦਲੀ ਜਿੰਨਾ ਚਿਰ ਬਦਲੀ ਨਾ ਹੋਈ ਤਾਂ ਤੁਸੀਂ ਸਕੂਲ ਦੇ ਵਿੱਚ ਐਂਟਰੀ ਨਹੀਂ ਕਰਦੇ ਉਹਨਾਂ ਚਿਰ?
ਨਹੀਂ ਕਰਦੇ, ਟੀਚਰਾਂ ਨੂੰ ਵੀ ਇੱਥੇ ਬਹਾਵਾਂਗੇ।
ਧੰਨਵਾਦ। ਬੇਟਾ, ਕੀ ਨਾਮ ਹੈ?
ਅਰਸ਼ੀ।
ਅਰਸ਼ ਬੇਟਾ, ਕੀ ਪ੍ਰੋਬਲਮ ਆ ਰਹੀ ਹੈ? ਕਈ ਦਿਨਾਂ ਤੋਂ ਸਕੂਲ ਦੇ ਵਿੱਚ ਆਉਂਦੇ ਹੋ, ਗੇਟ ਦੇ ਵਿੱਚੋਂ ਬੈਠ ਕੇ ਮੁੜ ਜਾਂਦੇ ਹੋ, ਸਕੂਲ ਦੇ ਵਿੱਚ ਐਂਟਰੀ ਨਹੀਂ ਕਰਦੇ।
ਹਾਂਜੀ, ਹਰਿਆਣੇ ਦਾ ਕੋਈ ਬੰਦਾ ਸੀ ਜੀ, ਉਹਨਾਂ ਨੇ ਹੀ ਸਾਡੇ ਪ੍ਰਿੰਸੀਪਲ ਸਰ ਸਰਬਜੀਤ ਸਿੰਘ ਜੀ ਦੀ ਬਦਲੀ ਕਰਵਾਈ ਹੈ ਜੀ। ਅਤੇ ਜਿੰਨਾ ਚਿਰ ਜੀ ਸਾਡੇ ਪ੍ਰਿੰਸੀਪਲ ਸਰ ਸਰਬਜੀਤ ਸਿੰਘ ਜੀ ਦੀ ਬਦਲੀ ਰੱਦ ਨਹੀਂ ਕਰਾਂਗੇ, ਉਨਾ ਚਿਰ ਅਸੀਂ ਨਾ ਸਕੂਲ ਵਿੱਚ ਜਾਵਾਂਗੇ, ਨਾ ਪੜ੍ਹਾਂਗੇ ਅਤੇ ਟੀਚਰਾਂ ਨੂੰ ਵੀ ਨਹੀਂ ਸਕੂਲ ਵਿੱਚ ਜਾਣ ਦਿੰਦੇ।
ਤੁਸੀਂ ਸਰਕਾਰ ਤੋਂ ਮੰਗ ਇਹੀ ਕਰਦੇ ਹੋ ਵੀ ਜੋ ਬੱਚਿਆਂ ਦੀ, ਸੌਰੀ, ਜੋ ਹੈਡਮਾਸਟਰ ਸਾਹਿਬ ਦੀ ਬਦਲੀ ਹੋਈ ਹੈ ਵੀ ਉਹ ਰੱਦ ਕੀਤੀ, ਇਸੇ ਸਕੂਲ ਦੇ ਵਿੱਚ ਦੁਬਾਰਾ ਡਿਊਟੀ ਕਰਨ?
ਹਾਂਜੀ, ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੋ ਸਾਡੇ ਸਰਬਜੀਤ ਸਿੰਘ ਜੀ ਦੀ ਬਦਲੀ ਹੋਈ ਆ ਵੀ ਉਹ ਰੱਦ ਕੀਤੀ ਜਾਵੇ ਅਤੇ ਸਾਡੇ ਪੇਪਰ ਵੀ ਨੇੜੇ ਆਉਣ ਜਾਂਦੇ ਆ ਅਤੇ ਉਹਨਾਂ ਅਤੇ ਹੁਣ ਉਹਨਾਂ ਨੇ ਪ੍ਰਿੰਸੀਪਲ ਸਰ ਦੀ ਬਦਲੀ ਕਰ ਦਿੱਤੀ ਹੈ ਜੀ।
ਬਾਬਾ, ਬਾਬਾ ਜੀ, ਬਾਬਾ।
ਠੀਕ ਹੈ। ਬੇਟਾ, ਕੀ ਨਾਮ ਹੈ?
ਨਮਨਦੀਪ ਜੀ।
ਬੇਟਾ, ਕਿਹੋ ਜਿਹਾ ਇਨਸਾਨ ਹੈ ਹੈਡਮਾਸਟਰ ਸਾਹਿਬ?
ਸਰ ਬਹੁਤ ਚੰਗੇ ਆ ਜੀ, ਸਾਰਿਆਂ ਨੂੰ ਪੜ੍ਹਾਉਂਦੇ ਆ ਜੀ। ਕੋਈ ਵੀ ਟੀਚਰ ਪ੍ਰਿੰਸੀਪਲ ਕਿਸੇ ਕਿਸੇ ਕਲਾਸ ਨੂੰ ਪੜ੍ਹਾਉਂਦਾ ਨਹੀਂ, ਪਰ ਇਹ ਸਾਰੇ ਕਲਾਸਾਂ ਨੂੰ ਪੜ੍ਹਾਉਂਦੇ ਆ ਅਤੇ ਇਹ ਸਾਰਿਆਂ ਨੂੰ ਹੱਸ ਹੱਸ ਖੇਡ ਕੇ ਬੁਲਾਉਂਦੇ ਆ। ਜੇ ਕੋਈ ਸਕੂਲ 'ਚ ਨਹੀਂ ਪੜ੍ਹਦਾ ਅਤੇ ਤਾਂ ਵੀ ਉਹਨਾਂ ਨਾਲ ਪਿਆਰ ਨਾਲ ਗੱਲ ਕਰਦੇ ਆ।
ਠੀਕ ਹੈ। ਕੀ ਚਾਹੁੰਦੇ ਹੋ ਤੁਸੀਂ ਬਦਲੀ ਬਾਰੇ, ਕੀ ਖਿਆਲ ਆ ਤੁਹਾਡਾ
ਬਦਲ ਬਦਲੀ ਬਾਰੇ।
ਵੀ ਬਦਲੀ ਰੱਦ ਹੋਵੇ, ਇਸੇ ਸਕੂਲ 'ਚ ਚਾਹੁੰਦੇ ਹੋ ਮਾਸਟਰ ਸਾਹਿਬ ਜੀ ਨੂੰ? ਬੇਟਾ, ਕੀ ਨਾਮ ਹੈ? ਹਰਨੂਰ। ਬੇਟਾ, ਮ- ਜਿਹੜਾ ਮਾਸਟਰ ਹੈਡ ਮਾਸਟਰ ਹੈ ਸਰਬਜੀਤ, ਕਿਹੋ ਜਿਹਾ ਇਨਸਾਨ ਹੈ ਇਹ ਤੇ ਕਿਵੇਂ ਕਿਵੇਂ ਲੱਗਦੇ ਹੋ ਕੀ ਦੇਖਦੇ ਹੋ?
ਸਰ ਬਹੁਤ ਵਧੀਆ ਨੇ ਜੀ, ਕੋਈ ਵੀ ਉਹਨਾਂ ਉਹਨਾਂ ਨੇ ਨਾ ਸਾਡੇ ਪੇਰੈਂਟਸ ਨੂੰ, ਕਿਸੇ ਵੀ ਪੇਰੈਂਟਸ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ।
ਬੇਟਾ, ਗੇਮਾਂ ਗੂਮਾਂ ਹੋਈਆਂ ਤੁਹਾਡੇ ਸਕੂਲ ਦੇ ਵਿੱਚ, ਹੈਡ ਮਾਸਟਰ ਸਾਹਿਬ ਲਿਆਏ ਸੀ ਉਹ?
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਜੀ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਸਰ ਸਰ ਦੀ ਬਦਲੀ ਰੱਦ ਕੀਤੀ।
ਇਸੇ ਸਕੂਲ 'ਚ ਰੱਖਣਾ ਚਾਹੁੰਦੇ ਹੋ?
ਹਾਂਜੀ।
ਧੰਨਵਾਦ।